ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਣਕ ਦੀ ਕਰੰਡ ਭੰਨੀ ਤੇ ਵੀ ਕਰੰਡ ਭੰਨਣ ਨਾਲ ਜਿਹੜੀ ਗੁੱਲੀ ਡੰਡੇ ਵਾਲੀ ਦਵਾਈ ਆ ਉਹ ਕੰਮ ਕਰੂਗੀ ਜਾਂ ਨਹੀਂ ਕਰੂਗੀ। ਇਹਦੇ ਵਾਸਤੇ ਆਪਾਂ ਨੂੰ ਜਿਹੜਾ ਆਪਣਾ ਟੈਕਨੀਕਲ ਚੱਲ ਰਿਹਾ ਹੈਗਾ ਪਾਇਰੋਕਸਾਸਲਫੋਨ, ਜਿਹੜਾ ਕਿ ਆਪਾਂ ਨੂੰ awkira ਤੇ zidua, ਮੋਮੋ ਜੀ ਜਾਂ ਹੋਰ ਵੀ ਬਹੁਤ ਕੰਪਨੀਆਂ ਦਾ ਜਿਹੜਾ ਇਹ ਟੈਕਨੀਕਲ ਆਉਂਦਾ ਗਾ, ਵੀ ਇਹਦਾ ਕੰਮ ਕਰਨ ਦਾ ਜਿਹੜਾ ਤਰੀਕਾ ਗਾ ਉਹ ਕੀ ਹੈ, ਇਹਦਾ ਆਪਾਂ ਨੂੰ ਦਵਾਈ ਦਾ ਮੋਡ ਆਫ ਐਕਸ਼ਨ ਸਮਝਣਾ ਪਊਗਾ। ਜਦੋਂ ਆਪਾਂ ਬਿਜਾਈ ਤੋਂ ਬਾਅਦ ਇਹਦਾ ਸਪਰੇਅ ਕਰ ਦਿਆਂਗੇ ਜ਼ਮੀਨ ਦੀ ਸਤਹ ਤੇ, ਮੰਨ ਲਓ ਆਹ ਜ਼ਮੀਨ ਦੀ ਸਤਹ ਹੈਗੀ, ਜ਼ਮੀਨ ਦੀ ਸਤਹ ਦੇ ਉੱਤੇ ਆਪਾਂ ਇਹਦਾ ਜਦੋਂ ਬਿਜਾਈ ਕਰਨ ਤੋਂ ਬਾਅਦ ਸਪਰੇਅ ਕਰ ਦਿਆਂਗੇ ਤਾਂ ਜਿਹੜੀ ਇਹ ਮਿੱਟੀ ਨਾਲ ਦਵਾਈ ਹੈ ਜਿਹੜੀ ਬਾਉਂਡ ਹੋ ਜਾਂਦੀ ਹੈਗੀ, ਮਿੱਟੀ ਨਾਲ ਚਿਪਕ ਜਾਂਦੀ ਹੈਗੀ ਇਹ ਦਵਾਈ ਜਦੋਂ ਆਪਾਂ ਇਹਦਾ ਸਪਰੇਅ ਕਰ ਦਿੰਦੇ ਹੈਗੇ। ਤਾਂ ਇਹਦੇ ਵਿੱਚ ਕੀ ਹੈਗਾ, ਜਿਹੜਾ ਆਪਣਾ ਪਾਇਰੋਕਸਾਸਲਫੋਨ ਹੈਗਾ, ਇਹਦੇ ਵਿੱਚ ਗੁੱਲੀ ਡੰਡਾ ਪਹਿਲਾਂ ਹਰਾ ਹੁੰਦਾ ਹੈਗਾ, ਵੀ ਇਹ ਗੁੱਲੀ ਡੰਡਾ ਪਹਿਲਾਂ ਹਰਾ ਹੁੰਦਾ ਗਾ ਤੇ ਜਦੋਂ ਆਪਾਂ ਪਹਿਲਾਂ ਪਾਣੀ ਲਾਉਂਦੇ ਹੈਗੇ ਉਸ ਤੋਂ ਬਾਅਦ ਆ ਜਿਹੜਾ ਗੁੱਲੀ ਡੰਡਾ ਮਰਨਾ ਸਟਾਰਟ ਹੁੰਦਾ ਗਾ। ਵੀ ਇਹਦਾ ਕੀ ਕਾਰਨ ਹੈਗਾ? ਜਦੋਂ ਆਪਾਂ ਇਸ ਦੀ ਸਪਰੇਅ ਕਰ ਦਿੰਦੇ ਹੈਗੇ ਤਾਂ ਜਿਹੜੀ ਉੱਪਰਲੀ ਸਤਹ ਦੇ ਉੱਪਰ ਇਹ ਆਪਦੀ ਮਿੱਟੀ ਨਾਲ ਚਿਪਕ ਜਾਂਦੀ ਹੈ, ਉਹਦੇ ਨਾਲ ਬਾਉਂਡ ਹੋ ਜਾਂਦੀ ਹੈਗੀ ਮਿੱਟੀ ਨਾਲ ਇਹ ਦਵਾਈ। ਜਦੋਂ ਆਪਾਂ ਇਹਦਾ ਸਪਰੇਅ ਕਰ ਦਿੰਦੇ ਹਾਂ ਆਪਣੀ ਜ਼ਮੀਨ ਦੀ ਉੱਪਰਲੀ ਤਹਿ ਤੇ, ਜਿਹੜਾ ਗੁੱਲੀ ਡੰਡੇ ਦਾ ਬੀਜ ਆ ਉਹ ਜ਼ਮੀਨ ਦੇ ਨੀਚੇ ਪਿਆ, ਮੰਨ ਲਓ ਇਸ ਤਰ੍ਹਾਂ ਡੂੰਘਾਈ ਤੇ ਪਿਆ, ਜਿਵੇਂ ਆਹ ਨੇਗੇ, ਇਹ ਸਾਰੇ ਮੰਨ ਲਓ ਆਪਣੇ ਗੁੱਲੀ ਡੰਡੇ ਦੇ ਬੀਜ ਨੇਗੇ, ਆਹ ਜਿਹੜੇ ਆਹ ਦਾਣੇ ਜਿਹੇ ਨੇਗੇ, ਇਹ ਉਰੋਂ ਨੀਚੋਂ ਇਹ ਦਵਾਈ ਉੱਪਰਲੀ ਸਤਹ ਤੇ ਚਿਪਕੀ ਹੋਈ ਹੈ ਪਰ ਨੀਚੇ ਤਾਂ ਕੋਈ ਵੀ ਅਸਰ ਨਹੀਂ ਜਾਂਦਾ ਹੈਗਾ। ਇਸ ਕਰਕੇ ਉਰੋਂ ਜਿਹੜਾ ਗੁੱਲੀ ਡੰਡਾ ਆਪਣਾ ਜਰਮੀਨੇਟ ਹੋ ਜਾਂਦਾ ਹੈਗਾ, ਇੱਥੋਂ ਜਰਮੀਨੇਟ ਹੋ ਜਾਣਗੇ ਇਹ ਸਾਰੇ, ਕਿਉਂਕਿ ਆਪਾਂ ਨੇ ਦੇਖਿਆ ਹੈਗਾ ਗੁੱਲੀ ਡੰਡਾ ਪਹਿਲੇ ਪਾਣੀ ਤੋਂ ਬਾਅਦ ਮਰਨਾ ਸਟਾਰਟ ਹੁੰਦਾ ਹੈਗਾ। ਇਹ ਸਾਰਾ ਬੀਜ ਹੈ ਜਿਹੜਾ ਉਹ ਜਰਮੀਨੇਟ ਹੋ ਜਾਊਗਾ ਇਸ ਤਰ੍ਹਾਂ, ਕਿਉਂਕਿ ਜਦੋਂ ਆਪਾਂ ਇਹਨੂੰ ਪਹਿਲਾਂ ਪਾਣੀ ਲਾਵਾਂਗੇ, ਜਦੋਂ ਪਹਿਲਾਂ ਪਾਣੀ ਲਾਤਾ ਆਪਾਂ ਨੇ, ਉਸ ਸਮੇਂ ਕੀ ਹੋਊਗਾ, ਜਿਹੜੀ ਸੇਮ ਹੈਗੀ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਜਦੋਂ ਆਪਾਂ ਪਾਣੀ ਲਾਇਆ ਤਾਂ ਸੇਮ ਹੈ ਜਿਹੜੀ ਨੀਚੇ ਨੂੰ ਜਾਊਗੀ, ਇਸ ਤਰ੍ਹਾਂ ਸੇਮ ਨੀਚੇ ਨੂੰ ਜਾਊਗੀ ਤੇ ਉਹ ਸੇਮ ਆਪਣੇ ਨਾਲ ਇਸ ਦਵਾਈ ਨੂੰ ਲੈ ਕੇ ਨੀਚੇ ਜਾਊਗੀ। ਜਿਹੜੀ ਉੱਪਰਲੀ ਤਹਿ ਤੇ ਬਾਉਂਡ ਹੋਈ ਹੋਈ ਹੈ ਮਿੱਟੀ ਨਾਲ ਦਵਾਈ, ਤਾਂ ਉਹ ਨੀਚੇ ਨੂੰ ਜਾਊਗੀ। ਜਦੋਂ ਉਹ ਨੀਚੇ ਜਾਊਗੀ ਤਾਂ ਇੱਥੇ ਕੀ ਨੇ ਜਿਹੜੇ ਆ ਆਪਣੇ ਗੁੱਲੀ ਡੰਡਾ ਜਿਹੜਾ ਹਰਾ ਹੋ ਰਿਹਾ ਹੈਗਾ, ਉਹਨਾਂ ਦੇ ਰੂਟ ਰਾਹੀਂ ਪਲਾਂਟ ਦੇ ਵਿੱਚ ਐਂਟਰ ਕਰ ਜੂਗੀ। ਇਸ ਤਰ੍ਹਾਂ ਫਿਰ ਉਹ ਗੁੱਲੀ ਡੰਡਾ ਸੁੱਕਣਾ ਸਟਾਰਟ ਹੋ ਜਾਂਦਾ ਹੈਗਾ ਪਹਿਲੇ ਪਾਣੀ ਤੋਂ ਬਾਅਦ। ਜੇ ਆਪਾਂ ਇਹਨੂੰ ਇੱਥੋਂ ਇਹਦੀ ਉੱਪਰਲੀ ਤਹਿ ਨੂੰ ਭੰਨ ਵੀ ਦੇਵਾਂਗੇ ਕਰੰਟ ਭੰਨਣ ਵਾਸਤੇ, ਇਸ ਦੀ ਆਪਾਂ ਉੱਪਰਲੀ ਤਹਿ ਨੂੰ ਭੰਨ ਦਿਆਂਗੇ ਤਾਂ ਮੰਨ ਲਓ ਉੱਪਰਲੀ ਤਹਿ ਨੂੰ ਆਪਾਂ ਹਲਕਾ ਹਲਕਾ ਭੰਨ ਸਕਦੇ ਹਾਂਗੇ, ਕਿਉਂਕਿ ਜਿਹੜੀ ਦਵਾਈ ਆ ਉਹ ਮਿੱਟੀ ਨਾਲ ਬੌਂਡ ਹੋ ਰਹੀ ਆ, ਉਹ ਕਿਸੇ ਪਾਸੇ ਨਹੀਂ ਜਾਂਦੀ ਹੈਗੀ। ਜਦੋਂ ਇਹਨੂੰ ਪਾਣੀ ਲੱਗ ਗਿਆ, ਪਾਣੀ ਲੱਗਣ ਨਾਲ ਉਹ ਸਾਰਾ ਕਿਤੇ ਉਹ ਘੁਲ ਕੇ ਮੰਨ ਲਓ ਜ਼ਮੀਨ ਦੇ ਨੀਚੇ ਆ ਜਾਊਗੀ। ਇਸ ਤਰ੍ਹਾਂ ਨੀਚੇ ਆ ਕੇ ਜਿਹੜਾ ਆਪਣਾ ਗੁੱਲੀ ਡੰਡਾ ਹਰਾ ਹੋਊਗਾ ਉਹ ਤੇ ਫੁੱਲ ਕੰਮ ਕਰੂਗੀ ਇਹ।
ਇਹਦੇ ਨਾਲ ਤੁਸੀਂ ਬਸ ਮਿੱਟੀ ਨੂੰ ਇਸ ਤਰ੍ਹਾਂ ਨਹੀਂ ਹੈਗਾ ਵੀ ਪਲਟਾ ਨਹੀਂ ਸਕਦੇ ਹੈਗੇ ਮਿੱਟੀ ਨੂੰ, ਵੀ ਨਿਚਲੀ ਮਿੱਟੀ ਉੱਪਰ ਮਾਰੀ, ਥੱਲੇ ਜਿਹੜੀ ਉੱਪਰਲੀ ਮਿੱਟੀ ਉਹ ਥੱਲੇ ਮਾਰੀ, ਇੰਨਾ ਨਹੀਂ, ਮਤਲਬ ਉੱਪਰੋਂ ਹਲਕੀ ਹਲਕੀ ਨੂੰ ਭੰਨ ਸਕਦੇ ਹੋਗੇ ਤਾਂ ਦਵਾਈ ਹੈ ਜਿਹੜੀ ਉਹ ਮਿੱਟੀ ਦੇ ਨਾਲ ਹੀ ਬਾਉਂਡ ਰਹੂਗੀ ਤੇ ਜਦੋਂ ਪਹਿਲਾ ਪਾਣੀ ਲੱਗ ਗਿਆ, ਨਾਲ ਦੀ ਨਾਲ ਦਵਾਈ ਹੈ ਜਿਹੜੀ ਉਹ ਨੀਚੇ ਆਪਣਾ ਇਸ ਗੁੱਲੀ ਡੰਡੇ ਤੇ ਕੰਮ ਕਰੂਗੀ। ਇੱਕ ਇਹਦੇ ਵਿੱਚ ਪਾਣੀ ਦਾ ਖਿਆਲ ਰੱਖਣਾ ਗਾ, ਜਦੋਂ ਤੁਸੀਂ ਨੇ ਪਾਣੀ ਲਾਉਣਾ ਗਾ ਤੇ ਇਹਨੂੰ ਬਾਹਲਾ ਹਲਕਾ ਪਾਣੀ ਵੀ ਨਹੀਂ ਲਾਉਣਾ ਹੈਗਾ ਤੇ ਬਾਹਲਾ ਜ਼ਿਆਦਾ ਭਰ ਕੇ ਪਾਣੀ ਵੀ ਨਹੀਂ ਲਾਉਣਾ ਹੈਗਾ, ਕਿਉਂਕਿ ਜੇ ਤੁਸੀਂ ਬਾਹਲਾ ਹਲਕਾ ਪਾਣੀ ਲਾਉਂਗੇ ਵੀ ਜਿਹੜੀ ਇਹਦੀ ਸੇਮ ਹੈ, ਜਿੱਥੇ ਤੱਕ ਇਹਦੀ ਸੇਮ ਹੋਊਗੀ ਉੱਥੇ ਉੱਥੇ ਤੱਕ ਇਹ ਗੁੱਲੀ ਡੰਡੇ ਤੇ ਜਿੱਥੇ ਤੱਕ ਉਹਦੀ ਜੜ ਹੋਊਗੀ ਉੱਥੇ ਫੁੱਲ ਕੰਮ ਕਰੂਗੀ। ਇਹਨੂੰ ਇੱਕ ਕਿਹਾ ਜਾਂਦਾ ਗਾ ਵੀ 21 ਦਿਨਾਂ ਤੇ ਪਾਣੀ ਲਾਉਣਾ ਗਾ ਤੇ 25 ਦਿਨਾਂ ਤੇ ਪਾਣੀ ਲਾਉਣਾ, ਵੀ ਇਹਦਾ ਕੀ ਕਾਰਨ ਹੈਗਾ? ਜਦੋਂ ਗੁੱਲੀ ਡੰਡਾ ਹਰਾ ਹੋਊਗਾ, ਇਹ ਦਵਾਈ ਹੈ ਜਿਹੜੀ 2 ਤੋਂ 3 ਪੱਤਿਆਂ ਦਾ ਜਿਹੜਾ ਗੁੱਲੀ ਡੰਡਾ ਹੁੰਦਾ ਗਾ ਉਹ ਤੇ ਵਧੀਆ ਕੰਮ ਕਰਦੀ ਹੈ। ਜਦੋਂ ਗੁੱਲੀ ਡੰਡਾ ਜਿਹੜਾ ਪਲਾਂਟ ਆ ਉਹ ਜ਼ਿਆਦਾ ਵੱਡਾ ਹੋ ਜਾਂਦਾ ਗਾ ਤਾਂ ਉਹ ਤੇ ਇਹ ਇੰਨਾ ਕੰਮ ਨਹੀਂ ਕਰਦੀ ਹੈਗੀ। ਇਸ ਕਰਕੇ ਤੁਸੀਂ ਜਦੋਂ ਗੁੱਲੀ ਡੰਡਾ ਮੰਨ ਲਓ ਜਰਮੀਨੇਟ ਹੋ ਗਿਆ, ਇਹਦੇ ਨਾਲ ਜਰਮੀਨੇਟ ਹੋਣ ਤੋਂ ਬਾਅਦ ਬਸ 2-3 ਪੱਤਿਆਂ ਦੇ ਵਿੱਚ ਵਿੱਚ ਜਿਹੜਾ ਪਾਣੀ ਲਾ ਦੇਣਾ ਗਾ। ਜੇ ਗੁੱਲੀ ਡੰਡਾ ਉਰੇ ਬਾਹਲਾ ਵੱਡਾ ਕਰ ਲਿਆ ਤੁਸੀਂ ਨੇ, ਫਿਰ ਇਸ ਦਵਾਈ ਨੂੰ ਉਸ ਤੇ ਇੰਨਾ ਕੰਟਰੋਲ ਨਹੀਂ ਕਰਦੀ ਹੈਗੀ ਇਹ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ ਵੀ ਤੁਸੀਂ ਹਲਕੀ ਕਰੰਟ ਇਹਦੇ ਨਾਲ ਭੰਨ ਸਕਦੇ ਹੋਗੇ, ਕਿਉਂਕਿ ਦਵਾਈ ਹੈ ਜਿਹੜੀ ਉਹ ਮਿੱਟੀ ਨਾਲ ਬੌਂਡ ਹੋ ਰਹੀ ਹੈਗੀ ਤੇ ਪਾਣੀ ਲੱਗਣ ਨਾਲ ਉਹ ਨੀਚੇ ਆਪਣੀ ਜ਼ਮੀਨ ਦੀ ਨਿਚਲੀ ਸਤਹ ਦੇ ਵਿੱਚ ਮਿਕਸ ਹੋ ਜਾਊਗੀ, ਪਾਣੀ ਹੈ ਜਿਹੜਾ ਉਹਨੂੰ ਉਹ ਨੀਚੇ ਲੈ ਕੇ ਜਾਊਗਾ। ਜੇ ਜਾਣਕਾਰੀ ਵਧੀਆ ਲੱਗੇ ਜੀ ਤਾਂ ਇਹਨੂੰ ਆਪਣੀ ਵੀਡੀਓ ਨੂੰ ਲਾਈਕ ਕਰਿਓ ਤੇ ਆਪਾਂ ਨੂੰ ਸਪੋਰਟ ਕਰਨ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।